ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀ ਵੀਡੀਓ ਬਣਾਉਣੀ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ ਤੁਸੀਂ ਐਡ ਕਰਵਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਦੋਸਤੋ ਜਿਹੜੇ 9815142150 ਹਨ। ਸੋ ਦੋਸਤੋ, ਅੱਜ ਜਿਸ ਲੋਕੇਸ਼ਨ ਤੇ, ਜਿਸ ਜਗ੍ਹਾ ਤੇ ਆਏ ਆ ਜੀ, ਪਿੰਡ ਸ਼ੰਕਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਲੁਧਿਆਣਾ ਲੱਗਦਾ ਹੈ ਜੀ। ਲੁਧਿਆਣੇ ਤੋਂ ਮਲੇਰਕੋਟਲਾ ਰੋਡ ਉੱਪਰ ਦੋਸਤੋ ਜਿਹੜਾ ਇਹ ਪਿੰਡ ਸ਼ੰਕਰ ਪੈਂਦਾ, ਤਕਰੀਬਨ ਲੁਧਿਆਣੇ ਤੋਂ 20 ਕਿਲੋਮੀਟਰ ਦੀ ਦੂਰੀ ਹੈਗੀ ਆ ਤੇ ਮਲੇਰਕੋਟਲੇ ਤੋਂ ਤਕਰੀਬਨ 30 ਕਿਲੋਮੀਟਰ ਜਿਹੜਾ ਇਸ ਪਿੰਡ ਦੀ ਦੂਰੀ ਹੈ ਜੀ। ਬਿਲਕੁਲ ਲੁਧਿਆਣੇ ਤੇ ਮਲੇਰਕੋਟਲੇ ਦਾ ਜਿਹੜਾ ਸੈਂਟਰ ਇਹ ਪਿੰਡ ਹੈਗਾ ਤੇ ਵੀਰ ਹੋਣੀ ਜਿਹੜਾ ਵਪਾਰ ਦਾ ਕੰਮ ਕਰਦੇ ਆ, ਪਸ਼ੂ ਵੀਰ ਹੋਣਾਂ ਦੇ ਕੋਲ ਆਉਂਦੇ ਰਹਿੰਦੇ ਆ ਸੇਲ ਵਾਸਤੇ। ਸੋ ਅੱਜ ਜਿਹੜੇ ਦੋਸਤੋ ਪਸ਼ੂ ਨੇ, ਮੱਝਾਂ ਤੁਹਾਨੂੰ ਦਿਖਾਵਾਂਗੇ ਆਪਾਂ ਤਿੰਨੇ ਸੇਲ ਨੇ ਦੋਸਤੋ, ਤੇ ਤਿੰਨਾਂ ਦੇ ਵਿੱਚੋਂ ਜਿਹੜਾ ਰੇਟ ਭਾਅ ਪੜਤੇ ਵਾਲੀ ਤੁਹਾਨੂੰ ਚੀਜ਼ ਪਸੰਦ ਹੋਵੇ, ਵੀਰ ਹੋਣਾਂ ਦੇ ਨੰਬਰ ਜਿਹੜੇ ਆਪਾਂ ਚੱਲਦੇ ਕਰ ਦੇਵਾਂਗੇ ਵੀਡੀਓ ਦੇ ਵਿੱਚ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਹੋਰ ਵਧੇਰੇ ਜਾਣਕਾਰੀ ਦੇ ਨਾਲ ਨਾਲ ਰੇਟ ਦਾ ਜਿਹੜਾ ਮੁੱਲ ਵੀ ਉਹ ਵੀ ਤੈਅ ਕਰ ਸਕਦੇ ਹੋ। ਸੋ ਆਪਾਂ ਵੀਰ ਹੋਣਾਂ ਦੇ ਕੋਲ ਚੱਲਦੇ ਹਾਂ, ਜ਼ਿਆਦਾ ਜਾਣਕਾਰੀ ਆਪਾਂ ਵੀਰ ਹੋਣਾਂ ਦੇ ਕੋਲੋਂ ਇਹਨਾਂ ਪਸ਼ੂਆਂ ਦੀ ਲੈਂਦੇ ਹਾਂ। ਸੋ ਪੁੱਛ ਲੈਂਦੇ ਹਾਂ ਜੀ ਪਹਿਲਾਂ ਵੀਰ ਹੋਣਾਂ ਦਾ ਕੀ ਨਾਮ ਹੈਗਾ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਫਿਰ ਆਪਣਾ ਨਾਮ ਆਪਣਾ ਵੀਰਾਂ ਨੂੰ ਜ਼ਰੂਰ ਦੱਸੋ।
ਨਾਮ ਸੁਰਜੀਤ ਸਿੰਘ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਡੇਹਲੋਂ, ਪਿੰਡ ਸ਼ੰਕਰ ਜੀ।
ਠੀਕ ਆ ਜੀ, ਠੀਕ ਆ। ਤੇ ਵੀਰੇ ਆਪਣਾ ਕੰਮ ਜਿਹੜਾ ਵਪਾਰ ਦਾ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਆ। ਪਸ਼ੂ ਮਤਲਬ ਕਿ ਆਪਣੇ ਕੋਲ ਆਉਂਦੇ ਰਹਿੰਦੇ ਹਨਾ?
ਆਉਂਦੇ, ਹਾਂਜੀ।
ਠੀਕ ਆ। ਤੇ ਬਾਕੀ ਵੀਰੇ ਪਸ਼ੂ ਆਪਣਾ ਜੇਕਰ ਇਸ ਪਹਿਲੀ ਮੱਝ ਦੀ ਗੱਲ ਕਰੀਏ ਤਾਂ ਇਹ ਸੇਲ ਵਾਸਤੇ ਆਪਣੇ ਕੋਲ ਮੌਜੂਦ ਹੈ, ਤੇ ਇਹਦੀ ਡਿਟੇਲ ਕੀ ਹੈਗੀ ਵੀਰੇ, ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਈ ਹੋਈ ਹੈ, ਚੌਥੇ ਦੀ ਆ, 2.25 ਮਹੀਨੇ ਦੀ ਗੱਭਣ ਆ ਜੀ।
ਠੀਕ ਆ ਜੀ,
ਤੇ 9 ਕਿਲੋ ਦੁੱਧ ਆ, ਬੱਚਾ ਨਾਲ ਆ ਕੱਟਾ ਜੀ।
ਠੀਕ ਆ। ਤੇ ਤੀਜਾ ਸੂਆ ਦੱਸਿਆ ਵੀ
ਹਾਂਜੀ, ਸੂਈ ਹੋਈ, ਚੌਥੇ ਦੀ ਗੱਭਣ ਹੈ ਜੀ।
ਚੌਥੇ ਲਈ ਗੱਭਣ ਆ, ਤੇ ਗੱਭਣ 2 ਮਹੀਨੇ ਦੀ ਦੱਸਿਆ ਜੀ, ਹਜੇ ਚੈੱਕ ਪਾਸ ਨਹੀਂ ਫਿਰ ਹੋ ਸਕੀ।
ਹਾਂਜੀ ਹਾਂਜੀ, 2 ਮਹੀਨੇ ਦੇ ਉੱਤੇ। ਹਾਂਜੀ, ਚੈੱਕ ਹੋ ਸਕਦੀ ਹੈ, ਹੁਣ 2 ਮਹੀਨੇ ਤੋਂ ਬਾਅਦ ਹੋ ਜਾਣੀ ਜੀ।
ਹਾਂਜੀ ਹਾਂਜੀ। ਤੇ ਜਿਹੜਾ ਤੀਜੇ ਸੂਬੇ ਦਾ ਵੀਰੇ ਕੀ ਬੱਚਾ ਮਗਰ ਦੱਸਿਆ?
ਬੱਚਾ ਕੱਟਾ ਜੀ।
ਮਗਰ ਕੱਟਾ ਹੈ। ਤੇ ਦੁੱਧ ਵੀਰੇ ਕਿੰਨਾ ਤਿਆਰ ਹੋਣਾ?
ਦੁੱਧ ਹੁਣ 9 ਕਿਲੋ ਹੈ ਇਸ ਟਾਈਮ।
9 ਕਿੱਲੋ ਹੈ ਜੀ।
ਹਾਂਜੀ
ਠੀਕ ਆ। ਤੇ ਚੌਥੇ ਲਈ ਅੱਗੇ ਗੱਭਣ ਆ, ਮਤਲਬ ਕਿ ਤੁਹਾਡੇ ਵੱਲੋਂ ਪੂਰੀ ਤਸੱਲੀ ਹੈ ਵੀ ਮਤਲਬ ਕਿ ਚੈੱਕ ਪਾਸ ਵੀ ਮਤਲਬ ਵੀ ਜੈਸ ਹੈਗੀ ਹੈ ਨਾ?
ਹਾਂਜੀ ਹਾਂਜੀ, ਚੈੱਕ ਹੋ ਜਾਣੀ ਹੈ। ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਵੀਰੇ ਦੁੱਧ 9 ਲੀਟਰ ਦੱਸਤਾ ਤੁਸੀਂ।
ਹਾਂਜੀ ਹਾਂਜੀ।
ਤੇ ਚੁਆਈ ਵੱਲੋਂ ਜੇਕਰ ਆਪਾਂ ਦੇਖੀਏ ਤੇ ਥਣਾਂ ਦੀ ਧਾਰ ਦੀ ਕਿੱਦਾਂ ਦੀ ਹੈ ਜੀ?
ਬਿਲਕੁਲ ਸਹੀ ਹੈ, ਥਣ ਧਾਰ ਮੋਟੀ ਹੈ ਤਾਂ ਬੋਲੀ ਨਾ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਤੇ ਦੋਸਤੋ ਵੀ ਤੀਜਾ ਸੂਆ ਇਹ ਸੂਈ ਆ ਵੀਰ ਹੁਣਾਂ ਦੇ ਕੋਲ, 2 ਮੰਥ ਦੀ ਜਿਹੜੀ ਪ੍ਰੈਗਨੈਂਟ ਆ ਵੀਰ ਹੁਣਾਂ ਦੱਸ ਦਿੱਤਾ। ਬਾਕੀ ਜਿਹੜਾ ਅਡਰ ਆ ਉਹ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। 9 ਕਿਲੋ ਜਿਹੜਾ ਦੁੱਧ ਆ ਤੁਹਾਨੂੰ ਤਿਆਰ ਮਿਲੇਗਾ ਇਸ ਦੇ ਥੱਲਿਓਂ। ਤੇ ਬਾਕੀ ਵੀਰੇ ਚੁਆਈ ਕੋਈ ਭੂਰ ਛੱਟਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਤਾਂ ਪੂਰ ਛੱਟਾ ਕੋਈ ਨਹੀਂ, ਬਿਲਕੁਲ ਸਾਫ।
ਠੀਕ ਆ। ਬਾਕੀ ਦੋਸਤੋ ਬਿਲਕੁਲ ਤੁਸੀਂ ਜਿਹੜਾ ਥਣਾਂ ਦੀ ਬਣਤਰ ਵੇਖ ਸਕਦੇ ਹੋ, ਮੁੱਠੀ ਦਾ ਥਣ ਤੇ ਬਰਾਬਰਤਾ ਜਿਹੜੀ ਪੂਰੀ ਹੈ ਥਣਾਂ ਦੀ ਇੱਕੋ ਜਿਹੀ ਆ। ਤੇ ਇਹਨੂੰ ਵੀਰ ਜੀ ਮਾੜਾ ਖੋਲ ਲਈਏ ਜੀ।
ਇਹਦੇ ਵਿੱਚ ਜੀ ਤਿਲਕੀ ਹੋਈ ਆ ਪਿਛਲੇ ਤੇ ਪਿਛਲੇ ਸੂਏ ਆ, ਲੰਗ ਮਾਰਦੀ ਅਗਲੇ ਪੈਰ ਤੋਂ ਮਾੜੀ ਜਿਹੀ ਹਲਕੀ ਜਿਹੀ ਜਿਵੇਂ ਪਹਿਲਾਂ ਵੱਧ ਸੀਗੀ, ਹੁਣ ਤਾਂ ਘਟ ਗਿਆ।
ਆ ਥੋੜਾ ਤਿਲਕ, ਅੱਛਾ ਅਗਲੇ ਪੈਰ ਤੋਂ ਤਿਲਕੀ ਆ ਹਨਾ।
ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ। ਬਾਕੀ ਦੋਸਤੋ ਤਿਲਕਣ ਦੇ ਕਰਕੇ ਥੋੜੀ ਜਿਹੀ ਨਾ ਤੁਹਾਨੂੰ ਅਗਲੇ ਪੈਰ ਦੇ ਵਿੱਚੋਂ ਲੱਗੂਗਾ ਮਾੜੀ ਜਿਹੀ, ਜਿਵੇਂ ਪਸ਼ੂ ਲੰਗਾਉਂਦਾ।
ਹਾਂਜੀ
ਤੇ ਬਾਕੀ ਕੋਈ ਸੱਟ ਨਹੀਂ, ਮੇਜਰ ਸੱਟ ਨਹੀਂ ਹੈਗੀ ਗੀ, ਤੁਰਦੀ ਬਹੁਤ ਹੈਗੀ ਸਹੀ ਆ।
ਹਾਂਜੀ।
ਬਾਕੀ ਵੀਰ ਹੁਣੀ ਕਹਿੰਦੇ ਵੀ ਪਿਛਲੇ ਸੂਬੇ ਦੀ ਜਿਵੇਂ ਨਾ ਤਿਲਕਣ ਕਾਰਨ ਥੋੜੀ ਜਿਹੀ ਸੱਟ ਲੱਗੀ ਆ। ਠੀਕ ਆ ਵੀਰ ਜੀ। ਤੇ ਇਹਦੀ ਵੀਰੇ ਕੀ ਡਿਮਾਂਡ ਕਰਦੇ ਪਏ ਆਪਾਂ?
ਇਹਦੇ ਵਿੱਚ 58,000 ਜੀ।
58,000 ਹੈ ਨਾ ਜੀ।
ਹਾਂਜੀ
ਤੇ 58,000 ਦੇ ਵਿੱਚੋਂ ਮਤਲਬ ਘਰੇ ਕੋਈ ਆਉਂਦਾ ਹੁੰਦਾ ਮਾਣ ਤਾਨ ਤਾਂ ਹੋ ਹੀ ਜਾਂਦਾ ਹੈ ਨਾ।
ਹਾਂਜੀ ਹਾਂਜੀ।
ਤੇ ਦੋਸਤੋ 58,000 ਰੁਪਈਆ ਵੀਰ ਹੁਣਾਂ ਨੇ, ਜੇਕਰ ਆਪਾਂ ਪਹਿਲੀ ਇਸ ਮੱਝ ਦੀ ਗੱਲ ਕਰੀਏ ਤਾਂ 58,000 ਰੁਪਈਆ ਮੁੱਲ ਆ। 9 ਕਿਲੋ ਦੁੱਧ ਆ ਦੋਸਤੋ। ਚੁਆਈ ਤੁਸੀਂ ਆਪਣੇ ਹੱਥੀਂ ਕਰਿਓ, ਇੱਕ ਡੰਗ ਦੀ, ਦੋ ਡੰਗ ਦੀ, ਤਿੰਨ ਡੰਗ ਦੀ, ਜਿਵੇਂ ਵੀ ਨੇੜੇ ਤੇੜਿਓਂ ਵੀ ਇਹਨਾਂ ਪਿੰਡਾਂ ਦੇ ਜਿਹੜੇ ਨੇੜੇ ਤੇੜੇ ਦੇ ਵੀਰ ਨੇ, ਲੁਧਿਆਣੇ, ਮਲੇਰਕੋਟਲੇ ਦੇ, ਜਗਰਾਵਾਂ ਦੇ, ਚਾਹੇ ਆਪਾਂ ਰਾਏਕੋਟ ਦੀ ਗੱਲ ਕਰ ਲਈਏ, ਤੁਸੀਂ ਆ ਕੇ ਤਸੱਲੀ ਆਪਦੀ ਮੌਕੇ 'ਤੇ ਕਰ ਸਕਦੇ ਇਹਨਾਂ ਪਸ਼ੂਆਂ ਦੇ, ਜਿਹੜੇ ਪਸ਼ੂ ਵੀਰ ਕੋਲ ਸਾਰੇ ਸੂਏ ਨੇ। ਤੇ ਅੱਗੇ ਵੀਰੇ ਵੀ ਕਿਹੜੀ ਮੱਝ ਆਪਣੀ ਹੈਗੀ ਸੇਲ?
ਅੱਗੇ ਹਾਂਜੀ ਆ ਜੀ।
ਠੀਕ ਆ। ਤੇ ਇਹਦੇ ਬਾਰੇ ਵੀ ਪਾ ਦਈਏ ਚਾਨਣਾ। ਮੀਣੀ ਆ ਗਈ ਹੈ ਜੀ ਇਹ।
ਹਾਂਜੀ, ਇਹ ਵੀ ਜੀ।
ਠੀਕ ਆ ਜੀ। ਸਿੰਗ ਇਹਦੇ ਵੀਰੇ ਹਿਲਦੇ ਆ?
ਨਹੀਂ ਨਹੀਂ, ਸਿੰਗ ਨਹੀਂ ਹੋਈ ਜੀ।
ਨਹੀਂ ਹਿਲਦੇ ਹਨਾ। ਤੇ ਇਹ ਸੂਆ ਕਿੰਨਵਾਂ ਵੀਰੇ ਸੂਈ ਹੈ?
ਇਹ ਦੂਜਾ ਸੂਈ ਹੋਈ ਹੈ, ਤੀਜੇ ਵਾਸਤੇ 4.25 ਮਹੀਨੇ ਦੀ ਗੱਭਣ ਹੈ ਜੀ।
ਅੱਗੇ 4.25 ਮਹੀਨੇ ਦੀ ਗੱਭਣ। ਠੀਕ ਆ।
ਹਾਂਜੀ।
ਤੇ ਮਗਰ ਦੇ ਬੱਚਾ ਵੀਰੇ ਕੀ ਆ ਗਿਆ ਸੀ?
ਨਹੀਂ, ਬੱਚਾ ਨਹੀਂ ਹੈਗਾ ਇਹਦੇ ਮਗਰ ਜੀ।
ਇਹ ਮਗਰ ਬੱਚਾ ਨਹੀਂ ਹੈਗਾ।
ਹਾਂਜੀ।
ਤੇ ਚੁਆਈ ਇਹਦੀ ਕਿਵੇਂ ਕਰਦੇ ਪਏ ਹੁਣ?
ਚਵਾਈ ਥਾਪੀ ਤੇ ਮਿਲਦੀ ਹੈ, ਇੱਕ ਟਾਈਮ ਸਵੇਰੇ ਚੋਈ ਦੀ ਹੈ, 4 4.5 ਕਿਲੋ ਦੁੱਧ ਜੀ।
ਇੱਕ ਟਾਈਮ ਦਾ 4 4.5 ਦੁੱਧ ਇੱਕ ਟਾਈਮ ਹੀ ਮਿਲਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਇੱਕ ਟਾਈਮ।
ਤੇ ਅੱਗੇ 4 ਕੁ ਮਹੀਨੇ ਦੀ ਗੱਭਣ ਹੈ, 4.5 ਮੰਥ ਦੀ ਦੋਸਤੋ ਗੱਭਣ ਆ।
ਹਾਂਜੀ, 4.5 ਮਹੀਨੇ।
tokadgaban ਜਿਹੜੀ ਤੁਹਾਨੂੰ ਇਹ ਜਿਹੜੀ ਮੱਝ ਵੀਰ ਹੋਣਾਂ ਦੇ ਕੋਲ ਮਿਲ ਜਾਵੇਗੀ। ਢੇਲੀ ਆ ਦੋਸਤੋ, ਮੀਣੀ ਆ, ਬਟ ਜਿਹੜੇ ਸਿੰਗ ਨਹੀਂ ਹਿਲਦੇ ਹੈਗੇ ਉਹ ਤੁਹਾਨੂੰ ਆਪਾਂ ਵਿਖਾ ਵੀ ਦਿੱਤੇ, ਵੀਰ ਨੇ ਦੱਸ ਵੀ ਦਿੱਤਾ ਹੈ। ਤੇ ਅੱਗੇ 4.5 ਮਹੀਨੇ ਦੀ ਗੱਭਣ ਆ ਤੇ 4, 4, 4.25, 4.5 ਦੇ ਤਕਰੀਬਨ ਜਿਹੜਾ ਦੁੱਧ ਤੁਹਾਨੂੰ ਸੁਬਾਹ ਦੇ ਟਾਈਮ ਵੀਰ ਹੋਣੀ ਚੁਆਈ ਕਰਦੇ ਹਨਾ ਵੀਰ ਜੀ।
ਹਾਂਜੀ, ਥਾਪੀ ਤੇ ਮਿਲਦੀ ਟੀਕਾ ਨਾਲ।
ਥਾਪੀ ਤੇ ਮਿਲਦੀ ਆ, ਕੋਈ ਟੀਕਾ ਨਹੀਂ ਆ ਦੋਸਤੋ, ਥਾਪੀ ਤੇ ਮਿਲਦੀ ਆ। ਬਾਕੀ ਤੁਸੀਂ ਪਹਾੜਾ ਵੰਡਾ ਜਿਹੜਾ ਕੋਈ ਪਾ ਸਕਦੇ ਹੋਗੇ, ਉਹ ਗੱਲ ਵੱਖਰੀ ਹੈ। ਤੇ ਇਹਦਾ ਵੀਰ ਕੀ ਦੀ ਡਿਮਾਂਡ ਕਰ ਰਹੇ ਆਪਾਂ?
ਇਹਦਾ 50,000 ਵੀਰ ਜੀ।
50,000 ਆ ਜੀ।
ਹਾਂਜੀ।
ਠੀਕ ਆ। ਤੇ ਦੋਸਤੋ 50,000 ਰੁਪਈਆ ਜਿਹੜੀ ਆ ਵੀਰ ਉਹਨਾਂ ਨੇ ਡਿਮਾਂਡ ਕੀਤੀ ਆ। ਤੇ ਵੀਰੇ ਸੱਜਰ ਦਾ ਕੋਈ ਦੁੱਧ ਪਤਾ ਸੀ ਕਿ ਵੀ ਕਿੰਨਾ ਕੁ ਦਿੰਦੀ ਰਹੀ ਦੋ ਡੰਗ ਦਾ ਇਹ?
ਸੱਜਰ ਸੀਗਾ ਜੀ 12-13 ਲੀਟਰ ਦੁੱਧ।
ਠੀਕ ਆ, 12-13 ਜਿਹੜਾ ਕਿਲੋ ਦੋਸਤੋ ਜਿਹੜਾ ਸੱਜਰ ਦਾ ਜਿਹੜਾ ਦੁੱਧ ਸੀਗਾ। ਬਾਕੀ ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਨਜ਼ਦੀਕ ਤੋਂ ਵੇਖ ਸਕਦੇ ਜੇ, ਦੂਰੋਂ ਨੇੜਿਓਂ ਚੱਲ ਕੇ ਆਉਣਾ ਤੁਸੀਂ। ਤੇ ਮੁੱਲ ਜਿਹੜਾ 50,000 ਰੁਪਈਆ ਵੀਰ ਉਹਨਾਂ ਨੇ ਅੱਜ ਦੇ ਸਮੇਂ ਦੇ ਵਿੱਚ ਕੀਤਾ। ਤੇ ਬਾਕੀ ਵੀਰ ਜੀ ਇਹਨੂੰ ਵੀ ਖੋਲ ਲਈਏ ਆਪਾਂ ਜੀ। ਬਾਕੀ tokadgaban ਮੱਝ ਆ ਦੋਸਤੋ ਤੁਹਾਨੂੰ ਮਿਲ ਜਾਵੇਗੀ 50,000 ਦੇ ਵਿੱਚ। ਮਾਨਤਾਨ ਘਰੇ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਂਦਾ ਹਰ ਇੱਕ ਵੀਰ ਵੱਲੋਂ, ਦੂਰੋਂ ਨੇੜੋਂ ਚੱਲ ਕੇ ਆਇਆਂ ਦਾ। ਤੇ ਜਿਹੜਾ ਹਵਾਨਾ ਹੈ ਉਹ ਤੁਸੀਂ ਵੇਖ ਸਕਦੇ ਹੋ, ਕੋਈ ਬਾਈ ਵਾਲਾ ਕੰਮ ਨਹੀਂ ਹੈਗਾ ਗਾ। ਬਾਕੀ ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਵਾਜਬ ਆ ਰੇਟ ਵੀ ਉਹਨਾਂ ਜਿਹੜਾ ਮੁੱਲ ਕੀਤਾ। ਤੇ ਬਾਕੀ ਵੀਰੇ ਇਹ ਤੀਜੇ ਨੰਬਰ ਤੇ ਜੇਕਰ ਆਪਾਂ ਇਸ ਬੂਰੀ ਆ ਗਈ ਆਪਣੇ ਕੋਲ ਹਨਾ, ਤੇ ਇਹ ਕਿੰਨਵਾਂ ਸੂਆ ਵੀਰੇ ਸੂਈ ਹੈ ਜੀ?
ਹਾਂਜੀ ਹਾਂਜੀ। ਇਹ ਦੂਜਾ ਸੂਈ ਹੋਈ ਹੈ, ਤੀਜੇ ਲਈ ਇਹ 3.25 ਮਹੀਨੇ ਦੀ ਗੱਭਣ ਹੈ, ਚੌਥਾ ਲੱਗਾ 1 ਤਰੀਕ ਦਾ।
ਚੌਥਾ ਲੱਗਾ 1 ਤਰੀਕ ਜਨਵਰੀ ਦਾ, ਨਵੇਂ ਸਾਲ ਤੱਕ ਲੱਗਾ ਹਨਾ, ਚੌਥਾ ਲੱਗਾ।
ਹਾਂਜੀ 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 ਹਾਂਜੀ।
ਤੇ ਇਹ ਬੱਚਿਆਂ ਦੇ ਮਗਰ ਵੀਰੇ ਕੀ ਆ ਗਿਆ?
ਬੱਚਾ ਇਹਦੇ ਮਗਰ ਕੱਟਾ ਜੀ ਬੂਰਾ ਉਹ ਬੰਨਿਆ।
ਠੀਕ ਆ, ਇਹਦੇ ਮਗਰ ਦੋਸਤੋ ਮੇਲ ਕਾਫ ਆ ਗਿਆ। ਇੱਕ ਵਾਰੀ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ, ਮੇਲ ਕਾਫ ਆ ਬੂਰਾ ਇਸ ਦੇ ਮਗਰ। ਤੇ ਦੁੱਧ ਦੀ ਵੀਰ ਜੀ ਗੱਲ ਕਰੀਏ ਕਿੰਨਾ ਹੁਣ ਆਪਣੇ ਰੈਡੀ ਇਹਦੇ ਥੱਲੇ ਕਿੰਨਾ ਕੁ?
ਦੁੱਧ ਵੀਰ ਜੀ 8 ਕਿਲੋ ਚੋ ਕੇ ਲੈ ਕੇ ਆਏ ਸੀ, ਪਰਸੋਂ ਆਈ ਆ ਤੇ ਸਾਡਾ ਆਪਣੇ ਕੋਲੇ।
ਜੀ।
ਇਹ ਰਾਤ ਦੇ ਨੂੰ ਠੰਡ ਜੀ ਲੱਗ ਗਈ, ਇਹਨੇ ਪੱਠੇ ਨਹੀਂ ਖਾਦੇ ਹੈਗੇ ਰਾਤ ਦੇ ਜਿਵੇਂ।
ਅੱਛਾ, ਰਾਤ ਦੇ ਹਨਾ।
ਹਾਂਜੀ ਹਾਂਜੀ। ਹੁਣ ਟੀਕਾ ਲਵਾਇਆ, ਬੁਖਾਰ ਸੀਗਾ ਇਹਨੂੰ 104।
ਅੱਛਾ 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 ਅੱਛਾ, ਠੀਕ ਹੈ ਠੀਕ ਆ।
ਹੁਣ ਸ਼ਾਮੀ ਫੇਰ ਡਾਕਟਰ ਆਊਗਾ।
ਮਤਲਬ ਕਿ ਤੁਸੀਂ 8 ਲੀਟਰ ਦੀ ਚੁਆਈ ਕਰਕੇ ਆਂਦੀ ਸੀ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਗੱਭਣ ਕਿੰਨੇ ਮਹੀਨੇ ਦੀ ਦੱਸਿਆ ਜੀ?
ਇਹ 3 ਮਹੀਨੇ ਦੇ 1 ਤਰੀਕ ਤੋਂ ਚੌਥਾ ਲੱਗਿਆ ਜੀ।
1 ਤਰੀਕ ਤੋਂ ਚੌਥਾ ਦੋਸਤੋ ਜਿਹੜਾ ਨਵੇਂ ਸਾਲ ਤੋਂ ਇਹਨੂੰ ਲੱਗ ਚੁੱਕਿਆ ਬੂਰੀ ਮੱਝ ਆ। ਤੇ ਸੂਆ ਵੀਰ ਜੀ ਕਿੰਨਵਾਂ ਹੋਊਗਾ ਇਹ?
ਸੂਆ ਦੂਜਾ ਸੂਈ, ਤੀਜੇ ਲਈ ਗੱਭਣ ਹੈ।
ਦੂਜਾ ਸੂਆ ਦੋਸਤੋ ਜਿਹੜਾ ਆਲਰੇਡੀ ਚੱਲ ਰਿਹਾ, ਤੇ ਤੀਜੇ ਸੂਬੇ ਲਈ ਜਿਹੜੀ ਅੱਗੇ ਗੱਭਣ ਆ, ਇੱਕ ਸਾਲ ਤੋਂ ਜਦੋਂ ਚੌਥਾ ਮਹੀਨਾ ਲੱਗਾ ਦੋਸਤੋ, ਤੀਜੇ ਸੂਬੇ ਲਈ ਗੱਭਣ ਤੁਹਾਨੂੰ ਇਹ ਬੂਰੀ ਮਿਲ ਜਾਵੇਗੀ। ਬਿਲਕੁਲ ਜਿਹੜੀ ਰੈੱਡ ਸਕਿਨ ਆ, ਲਾਲ ਗੁਲਾਬੀ ਜਿਹੜੀ ਚਮੜੀ ਹੈਗੀ ਦੋਸਤੋ, ਬਿਲਕੁਲ ਪਤਲੇ ਪਿੰਡੇ ਦੀ ਜਿਹੜੀ ਇਹ ਮੱਝ ਆ। ਤੇ ਵੀਰੇ ਇਹਦੀ ਕੀ ਡਿਮਾਂਡ ਕਰ ਰਹੇ ਆ?
ਇਹਦਾ 55 ਹੈ ਵੀਰ ਜੀ।
55,000 ਆ ਜੀ।
ਹਾਂਜੀ
ਠੀਕ ਆ, 55,000 ਆ ਦੋਸਤੋ। ਬਾਕੀ ਵੀਰ ਹੁਣਾਂ ਜਿੱਦਾਂ ਥੋੜ੍ਹਾ ਜਿਹਾ ਦੱਸਿਆ ਵੀ ਜਿੱਦਾਂ ਵੀ ਕੱਲ੍ਹ ਪਰਸੋਂ ਮਤਲਬ ਕਿ ਇਹ ਜਿਹੜੀ ਮੱਝ ਲੈ ਕੇ ਆਏ ਨੇ, ਥੋੜ੍ਹਾ ਜਿਹਾ ਟੈਂਪਰੇਚਰ ਬੁਖਾਰ ਸੀਗਾ, ਫੀਵਰ ਸੀ 104, ਉਹ ਮਤਲਬ ਕਿ ਆਪਾਂ ਡਾਕਟਰ ਸਾਹਿਬਾਨ ਤੋਂ ਜਿਹੜਾ ਇਸ ਦਾ ਟਰੀਟਮੈਂਟ ਕਰਵਾ ਲਿਆ।
ਹਾਂਜੀ। ਠੰਡ ਲੱਗ
ਬਿਲਕੁਲ ਹੁਣ 9 ਪਰਨਾ ਪੱਠੇ ਖਾ ਰਹੀ ਹੈ ਵੀਰ ਜੀ?
ਪੱਠੇ ਘੱਟ ਖਾਂਦੀ ਆ ਹਲੇ, ਹੁਣ ਟੀਕੇ ਫੇਰ ਲਵਾਵਾਂਗੇ ਸ਼ਾਮੀ ਫਿਰ ਸਹੀ।
ਠੀਕ ਆ ਠੀਕ ਆ। ਤੇ ਬਾਕੀ ਦੋਸਤੋ ਜਿਹੜਾ ਮੁੱਲ ਵੀ ਵੀਰ ਹੁਣਾਂ ਤੁਹਾਨੂੰ ਦੱਸ ਦਿੱਤਾ, ਰੇਟ ਪੜਤੇ ਵਿੱਚ ਹੈਗਾ ਤੁਹਾਡਾ, ਤੁਸੀਂ ਆਪਣੇ ਹਿਸਾਬ ਨਾਲ ਰੇਟ ਲਗਾ ਸਕਦੇ ਹੋ, ਵੀਰ ਨਾਲ ਕੰਟੈਕਟ ਕਰ ਸਕਦੇ ਹੋ ਫੋਨ ਤੇ। ਪੜਤੇ ਵਿੱਚ ਜਦੋਂ ਹੋਵੇਗਾ ਦੋਸਤੋ ਪੁੱਗੂਗਾ ਵੀਰ ਨੂੰ, ਤੁਹਾਡੇ ਨਾਲ ਮਤਲਬ ਕਿ ਸੌਦਾ ਜਿੱਥੇ ਵੀ ਬਣਦਾ ਹੋਇਆ ਕਰ ਲਊਗਾ। ਤੇ ਬਾਕੀ ਵੀਰ ਜੀ ਇਹਨੂੰ ਤੋਰਨ ਨੂੰ ਆਪਾਂ ਰਹਿਣ ਦਈਏ ਜਾਂ ਕੁਛ ਵੀ ਹੈ ਜੀ?
ਤੋਰ ਦਿੰਦੇ ਕੋਈ ਨੀ।
ਤੋਰ ਦਿਓ ਜੀ।
ਠੀਕ ਆ ਜੀ, ਮੁੱਲ 55 ਕੀਤਾ ਸੀ ਨਾ ਆਪਾਂ ਇਹਦਾ?
ਹਾਂਜੀ।
ਠੀਕ ਆ, ਤੇ ਇਸ ਤੋਂ ਇਲਾਵਾ ਵੀਰ ਜੀ ਹੋਰ ਵੀ ਪਸ਼ੂ ਸੇਲ ਆਪਣੇ ਕੋਲ?
ਹਾਂਜੀ, ਆਹ ਦੋ ਕੱਟੀਆਂ ਨੇ।
ਠੀਕ ਆ, ਦੋ ਕੱਟੀਆਂ ਵੀਰੋ ਸੇਲ ਹੈਗੀਆਂ ਵੀਰ ਹੋਣਾਂ ਦੇ ਕੋਲ। ਜੋੜੀ ਕੱਟੀਆਂ ਹੈਗੀ ਆ ਵੀ ਜਿਸ ਮੇਰੇ ਵੀਰ ਭਰਾ ਨੇ ਸ਼ੌਂਕੀਆ ਤੌਰ ਤੇ ਲੈ ਕੇ ਜਾਣੀਆਂ, ਸਾਂਭਣੀਆਂ ਨੇ, ਤੁਸੀਂ ਜ਼ਰੂਰ ਲੈ ਕੇ ਜਾ ਸਕਦੇ ਹੋ। ਤੇ ਵੀਰ ਕਿਵੇਂ ਇਹਨਾਂ ਦੀਆਂ ਮਦਰ ਮੁਦਰ ਦਾ ਮਿਲਕ ਵਧੀਆ ਰਿਹਾ ਸੀਗਾ ਦੋਵਾਂ ਦਾ?
ਹਾਂਜੀ, ਇਹ ਆਪਾਂ ਘਰੇ ਚੋਈ ਆ ਤੇ 14 ਲੀਟਰ ਦੁੱਧ ਜੀ।
ਅੱਛਾ ਜੀ।
ਇਹ ਆਪਾਂ ਮੱਝ ਦੇ ਮਗਰ ਹੀ ਆਈ ਸੀਗੀ।
ਠੀਕ ਹੈ ਜੀ।
tokadgaban ਮੱਝ ਸੀਗੀ ਜੀ, ਉਹਦੇ ਪਿੱਛੇ ਰਹਿ ਗਈ ਸੀ।
ਅੱਛਾ, ਆਪਣੇ ਕੋਲ ਅੱਗੋਂ ਆਈ ਸੀ ਜਦੋਂ ਤੋਕੜ ਗੱਬਣ ਹੈ।
ਹਾਂਜੀ ਹਾਂਜੀ, ਇਹ ਪਿੱਛੋਂ।
ਠੀਕ ਆ, ਤੇ ਇਹਨਾਂ ਦੀ ਵੀਰ ਜੀ ਕੀ ਡਿਮਾਂਡ ਕੀ ਕਰਦੇ ਪਏ ਦੋਵਾਂ ਕੱਟੀਆਂ ਦੀ?
ਇਹ 8-8 ਹਜ਼ਾਰ ਰੁਪਏ ਦੋਨਾਂ ਦਾ ਜੀ।
16,000 ਦੀ ਜੋੜੀ ਹੈ।
ਹਾਂਜੀ ਹਾਂਜੀ।
16,000 ਦੀ ਦੋਸਤੋ ਜੋੜੀ ਆ। ਬਾਕੀ ਜਦੋਂ ਤੁਸੀਂ ਸ਼ੌਂਕੀਆ ਤੌਰ ਤੇ ਸਾਂਭਣ ਵਾਸਤੇ ਲੈ ਕੇ ਗਏ, ਮਾਣ ਤਾਂ ਦੋਸਤੋ ਹਰ ਇੱਕ ਚੀਜ਼ ਦੇ ਵਿੱਚ ਹੋ ਜਾਂਦਾ। 8 ਤੇ 8,000 ਦੋਨਾਂ ਕੱਟੀਆਂ ਦਾ ਮੁੱਲ ਆ। ਬਿਲਕੁਲ ਜਿਹੜੀ ਟੋਟਲ ਜਿਹੜੀ ਜੋੜੀ ਆ ਤੁਹਾਨੂੰ 16,000 ਚ ਮਿਲ ਜੇਗੀ। ਤੇ ਏਜ ਵੀਰ ਜੀ ਕਿੰਨੀ ਕਿੰਨੀ ਹੈਗੀ ਇਹਨਾਂ ਦੋਵਾਂ ਦੀ?
ਇਹ ਜੇ ਇਹਦੀ ਹੋਣੀ 8 ਮਹੀਨੇ ਦੀ, ਇਹਦੀ 9 9.5 ਮਹੀਨੇ ਦੀ।
ਜੀ। ਠੀਕ ਹੈ ਜੀ, 8 ਮਹੀਨੇ ਦੀ। ਤੇ ਦੂਜੀ ਕੱਟੀ ਜਿਹੜੀ ਆ ਦੇਖ ਰਹੇ ਦੋਸਤੋ, ਟੈਗ ਲੱਗਾ ਦੋਵਾਂ ਨੂੰ, ਵੈਸੇ ਟੈਗ ਲੱਗੇ ਆ। ਇਸ ਕੱਟੀ ਦੀ ਉਮਰ ਜਿਹੜੀ ਆ ਵੀਰ ਹੁਣ ਕਹਿੰਦੇ ਵੀ 9 ਤੋਂ 10 ਮੰਥ ਦੀ ਆ, ਤੇ ਇਸ ਪਹਿਲੀ ਨੰਬਰ ਦੀ ਕੱਟੀ ਆ ਜਿਹੜੀ, ਇਸ ਦੀ 8 ਜਿਹੜੀ ਮੰਥ ਦੀ ਏਜ ਹੈਗੀ ਆ। ਮੁੱਲ ਵੀ ਵੀਰ ਹੁਣ ਦੱਸਤਾ, ਜਿਸ ਦੇ ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਇੱਕ ਵੀਰ ਜੀ ਜਿਹੜੇ ਆਪਣੇ ਸੰਪਰਕ ਨੰਬਰ ਨੇ ਆਪਣੇ ਵੀਰਾਂ ਨੂੰ ਜ਼ਰੂਰ ਦੱਸ ਦਈਏ।
97817 27801 ਜੀ।
ਹਾਂਜੀ। ਠੀਕ ਹੈ ਜੀ, ਇੱਥੇ WhatsApp ਵਗੈਰਾ ਵੀ ਚੱਲਦਾ ਨਾ?
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਸ਼ੰਕਰ ਪਿੰਡ ਤੋਂ, ਪਸ਼ੂਆਂ ਦਾ ਵਪਾਰ ਦਾ ਕੰਮ ਹੈ ਵੀਰ ਹੁਣਾਂ ਦਾ। ਪਸ਼ੂ ਆਉਂਦੇ ਰਹਿੰਦੇ ਵੀਰ ਹੁਣਾਂ ਦੇ ਕੋਲ, ਸਮੇਂ-ਸਮੇਂ ਦੇ ਨਾਲ ਤੁਸੀਂ ਪਤਾ ਵੀ ਕਰਦੇ ਰਹਿ ਸਕਦੇ ਹੋ। ਇਹ ਜਿੰਨੀਆਂ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ tokadgaban ਮੱਝਾਂ ਨੇ। ਅੱਗੇ ਬਣੀਆਂ ਠਣੀਆਂ ਵੀ ਹੈਗੀਆਂ ਨੇ ਵਧੀਆ ਚੰਗੇ ਮੰਥ ਦੀਆਂ, ਤੇ ਥੱਲੇ ਜਿਹੜਾ ਦੁੱਧ ਵੀ ਹੈਗਾ ਤੇ ਵਾਜਬ ਰੇਟ ਵੀ ਨੇ। ਤਿੰਨੇ ਚੀਜ਼ਾਂ ਤੁਹਾਨੂੰ ਇੱਕ ਸਾਥ ਮਿਲ ਜਾਣਗੀਆਂ। ਜਿਹੜੀ ਚੀਜ਼ ਤੁਹਾਡੇ ਪੜਤੇ ਵਿੱਚ ਹੋਵੇ ਉਹ ਤੁਸੀਂ ਵੀਰ ਹੁਣਾਂ ਨਾਲ ਗੱਲਬਾਤ ਕਰਕੇ ਕਿਸੇ ਟਾਈਮ ਵੀ ਪਸ਼ੂ ਖਰੀਦ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।